ਇਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
Punjabi dhaarti sohny log ਦੇ ਨਾਲ Muhammad Javid Iqbal Jutt ਹਾਜ਼ਰ ਖਿਦਮਤ।
Seeing his nephew after eighty, seventy-eight years.
ਨਾਲੇ ਮਿਲ ਲਓ, ਉਧਰ ਮੂੰਹ ਕਰ ਲਓ ਯਾਰ।
ਦੂਜੇ ਪਾਸੇ।
ਇੱਧਰੋਂ ਬਣਾ ਲਓ, ਇੱਧਰ ਦੀਪੀ ਬਣਾ।
ਪਾਕਿਸਤਾਨ ਜਿੰਨੇ ਨਿਆਣੇ ਹੋਏ ਕਿ ਨਹੀਂ ਇੱਥੇ ਅਜੇ?
ਨਹੀਂ ਨਹੀਂ, ਉਹਨੇ ਨਹੀਂ ਹੋਏ।
ਉੱਨੀ ਸੌ ਸੰਤਾਲੀ ਦਾ ਵਿਛੜਿਆ ਹੋਇਆ ਇਹ ਭਤੀਜਾ ਉੱਤਮ ਸਿੰਘ ਦਾ ਅੱਜ ਪਹਿਲੀ ਵਾਰ ਆਪਣੇ ਚਾਚੇ ਦੇ ਆਹਮਣੇ ਸਾਹਮਣੇ ਹੋਏਗਾ। ਤਕਰੀਬਨ ਪੰਜ ਸੌ ਮੀਲ ਸਫ਼ਰ ਤੈਅ ਕਰਨ ਤੋਂ ਬਾਅਦ Nirmal Kaur ਸਾਹਿਬਾ ਆਪਣੇ ਭਾਈ ਸਾਬਕਾ ਮੋਹਨ ਸਿੰਘ ਅਬਦੁਲ ਖਾਲਕ ਨੂੰ ਲੈ ਕੇ ਅੱਜ ਆਪਣੇ ਚਾਚਾ ਜੀ ਦੇ ਰੂਬਰੂ ਹੋ ਰਹੀਆਂ। ਉੱਥੇ ਜਾ ਕੇ ਆਪਣੇ ਤਮਾਮ ਪਰਿਵਾਰ ਖਾਨਦਾਨ ਨੂੰ ਮਿਲੇ ਆ। ਸਾਰੇ ਲੋਕਾਂ ਦੀ ਤਰਫ ਤੋਂ ਦਾਵਤਾਂ ਵੀ ਕਬੂਲ ਕਰ ਰਹੇ ਆ। ਇਸ ਵੇਲੇ ਅਸੀਂ ਤੁਹਾਨੂੰ ਇਹ ਉਸ ਚਾਚਾ ਜੀ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੇ ਕੋਲ Nirmal Kaur ਸਾਹਿਬਾ ਰਹਿੰਦੀਆਂ ਹੁੰਦੀਆਂ ਸੀ। ਇਹਨਾਂ ਦੇ ਵੱਡੇ ਜਿਹੜੇ ਤਾਇਆ ਜੀ ਸੀ, ਯਾਨੀ ਉੱਤਮ ਸਿੰਘ ਦਾ ਜਿਹੜਾ ਬੜਾ ਭਾਈ ਸੀ, ਉਹਦੇ ਕਿਉਂਕਿ ਉਸ ਵੇਲੇ ਔਲਾਦ ਨਹੀਂ ਸੀ, ਇਹਨਾਂ ਨੇ ਆਪਣੇ ਚਾਚਾ ਜੀ ਕੋਲ ਪਰਵਰਿਸ਼ ਕੀਤੀ, ਕਿਉਂਕਿ ਇਹ ਉੱਨੀ ਸੌ ਸੰਤਾਲੀ ਤੋਂ ਪਹਿਲੇ ਚਾਰ ਮਰਬੇ ਜ਼ਮੀਨ ਛਿਹੱਤਰ ਈਬੀ ਨਜ਼ਦ ਤਰਿਖਣੀ ਬੰਗਲਾ ਆਰਫ ਵਾਲੇ ਵਿੱਚ ਰਹਿੰਦੇ ਹੁੰਦੇ ਸੀ। ਅਸੀਂ ਤੁਹਾਨੂੰ ਇਹ ਵੀ ਦੱਸਦੇ ਜਾਈਏ ਕਿ ਜਿਹੜੇ ਇਹਨਾਂ ਦੇ Nirmal Kaur ਸਾਹਿਬਾ ਅਤੇ ਇਹਨਾਂ ਦੇ ਤਿੰਨ ਚਾਚਾ ਜਿਹੜੇ ਬਰਾਸਤਾ pakpattan ਤੋਂ ਹੁੰਦੇ ਹੋਏ ਹੈੱਡ ਸੁਲੇਮਾਨਕੀ ਤੋਂ ਸਹੀ ਸਲਾਮਤ ਹਿੰਦੁਸਤਾਨ ਪਹੁੰਚੇ, ਲੇਕਿਨ ਆਪਣੇ ਭਾਈ ਜਿਹੜੇ ਇਹਨਾਂ ਦੇ ਮੋਹਨ ਸਿੰਘ ਸੀ ਉਸ ਵੇਲੇ ਉੱਨੀ ਸੌ ਸੰਤਾਲੀ, ਉਸ ਤੋਂ ਬਾਅਦ ਬਿਲਕੁਲ ਨਹੀਂ ਪਤਾ ਚੱਲਿਆ। ਇਹ ਜਿਹੜੇ ਇਸ ਟਾਈਮ ਅਬਦੁਲ ਖਾਲਕ ਪਾਕਿਸਤਾਨ ਦੇ ਵਿੱਚ ਤਿੰਨ ਸੌ ਇਕਹੱਤਰ ਈਬੀ ਰਹਿੰਦੇ ਆ, ਇਸ ਪਿੰਡ ਦਾ ਸਿਰਫ ਔਰ ਸਿਰਫ ਫਾਸਲਾ ਤਕਰੀਬਨ ਪੰਦਰਾਂ ਕਿਲੋਮੀਟਰ ਆ, ਜਦੋਂ ਕਿ ਇੱਥੋਂ ਅਗਰ ਸੈਂਤੀ ਬਾਰਾਂ ਐਲ ਦਾ ਸਫ਼ਰ ਦੇਖਿਆ ਜਾਵੇ ਉਹ ਤਕਰੀਬਨ ਪੈਂਤੀ ਕਿਲੋਮੀਟਰ ਆ।
ਰਹੇ ਤਾਂ ਨੇੜੇ ਆ, ਪਰ ਕਿਸੇ ਨੂੰ ਪਤਾ ਨਾ ਲੱਗਿਆ ਕਿ ਉੱਨੀ ਸੌ ਸੰਤਾਲੀ ਦਾ ਜਿਹੜਾ ਵਿਛੜਿਆ ਹੋਇਆ ਇਹ ਮੁੰਡਾ ਸਰਦਾਰਾਂ ਦਾ ਕਿੱਥੇ ਜਾ ਵਸਿਆ। ਨੰਬਰਦਾਰ ਉੱਨੀ ਸੌ ਸੰਤਾਲੀ ਤੋਂ ਪਹਿਲੇ ਇਸ ਇਲਾਕੇ ਦੇ ਸੀ, ਕਿਉਂਕਿ ਸੈਂਤੀ ਬਾਰਾਂ ਐਲ ਇਹਨਾਂ ਲੋਕਾਂ ਦੀ ਆਪਸ ਵਿੱਚ, ਯਾਨੀ ਚਾਚੇ ਤਾਇਆਂ ਦਾ ਸਾਰਾ ਸੈਂਤੀ ਬਾਰਾਂ ਐਲ ਵਸਿਆ ਹੋਇਆ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਕਈ ਵਾਰ ਭਾਲਣ ਵਾਸਤੇ ਵੀਜ਼ਾ ਲੈ ਕੇ ਇਹ ਪਾਕਿਸਤਾਨ ਆਉਂਦੇ ਰਹੇ, ਲੇਕਿਨ ਕਿਸੇ ਵੀ ਜਗ੍ਹਾ 'ਤੇ ਮੋਹਨ ਸਿੰਘ ਦਾ ਨਹੀਂ ਪਤਾ ਲੱਗਿਆ। ਲੇਕਿਨ ਉਮੀਦ ਜ਼ਰੂਰ ਰੱਖੀ ਕਿ ਜ਼ਿੰਦਾ ਹੋਏਗਾ, ਕੋਈ ਵੀ ਸੁਰਾਗ ਨਾ ਮਿਲਿਆ। ਫਿਰ ਪਝੱਤਰ ਸਾਲ ਬਾਅਦ ਚਾਚਾ ਜੀ ਸਾਡੇ ਅਬਦੁਲ ਖਾਲਕ ਆਖਰਕਾਰ ਛੇ ਮਹੀਨੇ ਦੀ ਸਾਡੀ ਕੋਸ਼ਿਸ਼ ਤੋਂ ਬਾਅਦ ਇੱਕ ਦਿਨ ਹਾਂ ਕਰ ਬੈਠੇ। ਹਾਂ ਸਿਰਫ ਰੱਬ ਨੇ ਵੀਡੀਓ ਬਣਾਉਣ ਦੀ ਨਹੀਂ ਕੀਤੀ, ਬਲਕਿ ਰੱਬ ਨੇ ਹੀ ਹਾਂ ਕਰ ਦਿੱਤੀ। ਚਾਚੇ, ਭਤੀਜੇ ਔਰ ਭੈਣ ਦੇ ਮਿਲਾਪ ਵਾਸਤੇ ਹੀ ਹਾਂ ਹੋਈ। ਅੱਲਾ ਨੇ ਐਸੀਆਂ ਡੋਰਾਂ ਸਿੱਧੀਆਂ ਪਾਈਆਂ ਕਿ ਰਿਸ਼ਤੇ ਵੀ ਲੱਭੇ। ਉਹ ਜਿਹੜੇ ਰਿਸ਼ਤੇ ਚੜ੍ਹਦੇ ਪੰਜਾਬ ਚਲੇ ਗਏ। ਇਹੀ ਤੜਪ ਰੱਖੀ ਕਿ ਸਾਡਾ ਭਤੀਜਾ ਸਾਡੇ ਤੋਂ ਜੁਦਾ ਹੋ ਗਿਆ, ਉਹ ਪਤਾ ਨਹੀਂ ਕਿਹੜੀ ਰਾਹਾਂ ਦੇ ਉੱਪਰ ਫਿਰਦਾ ਹੋਏਗਾ, ਕਿਆ ਉਹਦੀ ਸ਼ਾਦੀ ਵੀ ਹੋਏਗੀ, ਉਹਦੇ ਬੱਚੇ ਵੀ ਹੋਣਗੇ। ਕਦੀ ਸੋਚਦੇ ਸੀ ਕਿ ਪਤਾ ਨਹੀਂ ਕਿੱਥੇ ਰੁਲ ਗਿਆ ਹੋਊਗਾ। ਕਦੀ ਇਹਨਾਂ ਨੂੰ ਦੱਸ ਇਹ ਵੀ ਪੈਂਦੀ ਸੀ ਕਿ ਉਹਨੂੰ ਉਸ ਵੇਲੇ ਦਾ ਥਾਣੇਦਾਰ ਆਪਣੇ ਨਾਲ ਲੈ ਗਿਆ। ਇੱਕ ਵਾਰ ਇਹਨਾਂ ਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਤੁਹਾਡਾ ਸਾਬਕਾ ਮੋਹਨ ਸਿੰਘ ਆ, ਉਹ ਵਲਾਇਤ ਇੰਗਲੈਂਡ ਪਹੁੰਚ ਗਿਆ। ਲੇਕਿਨ ਇਹ ਸਿਰਫ ਦੁਨਿਆਵੀ ਹੀ ਅਫਵਾਹਾਂ ਸੀ, ਕੋਈ ਵੀ ਪੱਕਾ ਇਹਨਾਂ ਨੂੰ ਸਬੂਤ ਨਾ ਮਿਲ ਸਕਿਆ। ਅੱਜ ਇਹ ਜਿਹੜਾ ਖਾਨਦਾਨ ਆ, ਇਹ ਬਹੁਤ ਖੁਸ਼ ਆ। ਅਸੀਂ ਤੁਹਾਨੂੰ ਅੱਗੇ ਜਾ ਕੇ ਇਹਨਾਂ ਦੇ ਨਾਲ ਗੱਲਬਾਤ ਔਰ ਇਹ ਫੈਮਿਲੀ ਜਦੋਂ ਆਪਸ ਵਿੱਚ ਮਿਲੀ ਆ, ਕਿੰਨੀ ਖੁਸ਼ ਹੋਏਗੀ, ਅਸੀਂ ਤੁਹਾਨੂੰ ਰੂਬਰੂ ਦਿਖਾ ਰਹੇ ਹਾਂ।
ਤੇ ਹੁਣ ਅਸੀਂ ਲੈ ਕੇ ਘਰ ਨੂੰ ਜਾਵਾਂਗੇ।
ਐਬਸਫੋਰਡ ਦਾ ਏਅਰਪੋਰਟ ਹੈ ਇਹ।
ਟੋਰਾਂਟੋ ਤੋਂ ਇੱਥੇ ਨਹੀਂ, ਮੈਂ ਠੀਕ ਆ ਭਾਜੀ ਨੇ ਜਾਣਾ। ਕੋਲ ਖੜੀਆਂ ਆ, ਹਾਰ ਪਾਉਂਦੇ ਆ ਕੁਲਵੀਰ ਕੌਰ। ਹੂੰ ਕੋਲ ਖੜੀਆਂ ਆ, ਹਾਰ ਪਾਉਂਦੇ ਆ ਕੁਲਵੀਰ ਕੌਰ। ਹੂੰ
ਟੋਰਾਂਟੋ ਤੋਂ ਐਬਸਫੋਰਡ ਸਾਡੇ ਕੋਲ ਆ ਗਏ ਆ ਤੇ ਹੁਣ ਅਸੀਂ ਘਰ ਨੂੰ ਲੈ ਕੇ ਜਾਵਾਂਗੇ। ਹੁਣ ਤਾਂ ਲੇਟ ਹੋਏ ਆ, ਕੱਲ੍ਹ ਨੂੰ ਸਵੇਰ ਨੂੰ ਉੱਠ ਕੇ ਚਾਚੇ ਨੂੰ ਮਿਲਾਵਾਂਗੇ।
ਰਾਤ ਦੇ ਬਾਰਾਂ ਵੱਜ ਗਏ।
ਨਹੀਂ, ਹੁਣ ਨਹੀਂ ਖਾ ਲੈਣੇ ਚਾਚਾ ਜੀ। ਪਹਿਲਾਂ ਕਿੱਦਾਂ ਸਰਬਜੀਤ ਲੈ ਕੇ ਆਈ, ਫਿਰ ਸਾਰੇ ਆਹੀ ਜਿਹੜੀ ਫਲਾਈਟ ਆਈ ਆ ਤਾਂ ਇਹਦੇ ਵਾਪਸ ਜਾਣੀ।
ਖੇਡ ਕੇ ਖੇਡ ਕੇ ਆਏ ਨਾ ਟੋਰਾਂਟੋ ਤੋਂ।
ਅੱਛਾ।
ਹਾਂ।
ਖਾਸ ਕਰਕੇ ਐਬਸਫੋਰਡ ਪਹੁੰਚਿਆ ਮੈਂ।
ਥੋੜਾ ਲੇਟ ਹੋ ਗਏ, ਧੰਨਵਾਦ ਤੁਹਾਡਾ। ਕੋਈ ਗੱਲ ਨਹੀਂ, ਉਹੀ ਇੱਥੇ ਟ੍ਰੈਫਿਕ ਬਹੁਤ ਸੀਗਾ।
ਮੈਨੂੰ ਪ- ਮੈਂ ਸਵੇਰੇ ਇੱਥੇ ਫਸ ਗਿਆ, ਯੂ ਟਰਨ ਮਾਰ ਕੇ ਪਿੱਛੇ ਨੂੰ ਗਿਆ।
ਸਟਕ ਹੋ ਗਏ।
ਚੱਲ ਗਏ, ਚਲੋ ਜੀ ਬਸ।
ਆ ਜਾਓ।
ਤੁਹਾਡਾ ਕਿਹਦਾ ਜੀ ਲੱਗਾ ਇੱਥੇ? ਹੁਣ ਘ- ਘਰ ਨੂੰ ਚੱਲੀਏ।
ਨਹੀਂ ਨਹੀਂ।
ਮੈਂ ਨਾਲ ਇਹਨਾਂ ਦੇ ਵੀਰਾਂ ਆਪਣਿਆਂ ਦੇ।
ਪਾਕਿਸਤਾਨ ਤਾਇਆ ਜੀ।
ਭਰਾ ਮੇਰੇ ਨਾਲ ਆ ਤੇ ਮੈਂ ਨਾਲ ਇਹਨਾਂ ਦੇ ਵੀਰਾਂ ਆਪਣਿਆਂ ਦੇ।
ਚੱਲ ਅੰਦਰ ਹੋ, ਚੱਲ ਨਾਲ।
ਮਾੜਾ ਮਾੜਾ ਮਾੜਾ।
ਭਤੀਜੀ ਤੇਲ ਚੋਂਦੀ ਆ, ਭਰਜਾਈ ਹਾਰ ਲੈ ਕੇ ਮਾ- ਆਈ ਆ, ਭਰਾ ਭਤੀਜਾ ਮੂਵੀ ਬਣਾਉਂਦਾ ਆ।
ਚਲੋ ਅੰਦਰ ਹੋ, ਚਲੋ ਜਿਹੜੇ ਤੂੰ ਵੀ ਅੰਦਰ ਹੋ।
ਅੰਦਰ ਹੋ।
ਚਲੋ।
ਆ ਲਓ, ਹਾਰ ਪਾਓ, ਹਾਰ ਪਾ ਦੋ।
ਇੱਧਰ ਨੂੰ।
ਇੱਧਰ ਨੂੰ ਆ ਹਾਈ ਆ ਹਾਈ।
ਲੋਕ ਲਾ ਲਈ।
ਇਹਨੂੰ ਛੱਡ ਦਿਓ।
ਕੋਈ ਫੜਿਆ ਡੈਡੀ ਤੁਹਾਨੂੰ।
ਇੱਧਰ ਨੂੰ ਆ ਹਾਈ ਆ ਹਾਈ।
ਫੜ ਕੇ ਨਾਲ।
ਉਹ ਖੜਾ ਖੜਾ ਨਹੀਂ ਹੁੰਦਾ ਉਹਦੇ ਕੋਲੋਂ।
ਲੋਕ ਲਾ ਲਈ।
ਇਹਨੂੰ ਛੱਡ ਦਿਓ।
ਫੜ ਲਓ ਉਹਦਾ।
ਕੋਈ ਫੜਿਆ ਡੈਡੀ ਤੁਹਾਨੂੰ।
ਹੱਥ ਛੱਡ ਦੋ।
Seeing his nephew after eighty, seventy-eight years.
ਨਾਲੇ ਮਿਲ ਲਓ।
ਜੱਫੀ ਪਾ ਲਓ ਹੁਣ ਦੋਨੇ ਜਣੇ।
ਉਧਰ ਮੂੰਹ ਕਰ ਲਓ ਜੋੜਿਆ।
ਜੱਫੀ ਪਾ ਲਓ।
ਦੂਏ ਪਾਸੇ ਨੂੰ।
ਦੂਜੇ ਪਾਸੇ ਨੂੰ ਕਰੋ।
ਹੁਣ ਇਧਰੋਂ ਬਣਾ ਲਓ, ਇਧਰ ਦੀਪੀ ਬਣਾ, ਇੱਧਰ ਮੂੰਹ ਕਰ।
ਉਧਰੋਂ ਬਣਦੀ ਹੈ, ਕੋਈ ਗੱਲ ਨਹੀਂ।
ਦੀਪੀ ਨੂੰ ਬਣਾ ਲੇਗੀ।
ਚਲੋ ਹੁਣ ਤੁਸੀਂ ਪਾਓ। ਚਲੋ ਹੋ ਚਲੋ ਪਰੇ।
ਕੀ ਪਤਾ ਕਿੰਨਾ ਚਿਰ ਲਾਉਣਾ।
ਤੁਸੀਂ ਖੜੇ ਰਹੋ।
ਇੱਧਰ ਵੀ ਫਸ ਗਿਆ। ਛੱਡ ਦੋ, ਹੁਣ ਪਾਓ, ਹੁਣ ਪਾ
ਚਲੋ ਹੁਣ ਚਾ ਜੱਫੀ ਪਾ ਲਓ ਹੁਣ ਦੋਨੇ ਜਣੇ।
ਨਾਲੇ ਮਿਲ ਲਓ। ਉਧਰ ਮੂੰਹ ਕਰ ਲਓ ਜੋੜਿਆ।
ਜੱਫੀ ਪਾ ਲਓ, ਜੱਫੀ ਪਾ ਲਓ, ਉੱਧਰ ਮੂੰਹ ਕਰਕੇ।
ਦੂਏ ਪਾਸੇ ਨੂੰ।
ਦੂਜੇ ਪਾਸੇ ਨੂੰ ਕਰੋ।
ਇੱਧਰ ਦੀਪੀ ਨਹੀਂ, ਇੱਧਰ ਮੂੰਹ ਕਰ ਲਓ।
ਉਧਰੋਂ ਬਣਦੀ ਹੈ, ਕੋਈ ਗੱਲ ਨਹੀਂ।
ਹਾਂਜੀ।
ਆਪਣੇ ਘਰ ਪਰਦੇਸੀਆਂ ਵਾਂਗੂ ਪਰਤਣ ਦਾ ਅਹਿਸਾਸ
ਤੁਸੀਂ ਭਾਜੀ ਖੜੇ ਰਹੋ।
ਆ ਜਾਓ ਡੈਡੀ।
ਤੁਸੀਂ ਖੜੇ ਰਹੋ।
ਸੰਤਾਲੀ ਮਗਰੋਂ ਜੰਮਿਆ, ਮੇਰੇ ਪਿੰਡੇ ਲਾਸ ਕਿਉਂ?
ਹਾਂਜੀ।
ਡੈਡੀ ਆ ਜਾਓ ਇੱਧਰ।
ਆ ਜਾਓ।
ਇਹਨੂੰ ਫੜ ਲਓ, ਇਹਨੂੰ ਫੜ ਲਓ।
ਲੱਕੜ ਨੂੰ ਫੜ ਲਓ।
ਚਲੋ ਚਲੋ ਉਧਰ ਪਰੇ ਨੂੰ ਹੋ।
ਆ ਜਾਓ, ਮੈਂ ਤੁਹਾਨੂੰ ਲੈ ਚਲੋ।
ਹਾਂ।
ਇੱਧਰ ਤੁਸੀਂ ਪਾਓ।
ਭਰਾ ਨੇ ਹਾਰ ਪਾ ਲਿਆ, ਭਰਜਾਈ ਲੈ ਕੇ ਖੜੀ ਆ।
ਤੂੰ ਵੀ ਨਾਲ ਕਰ ਲੈ ਕੁਲਦੀਪ ਫੋਟੋ।
ਇੱਕੋ ਫਾਂਸੀ, ਇੱਕੋ ਗੋਲੀ,
ਖੜੀ ਹੋ, ਬੈਠੀ ਤਾਂ ਨਹੀਂ, ਖੜੀ ਆ।
ਨਹੀਂ।
ਮੈਨੂੰ ਫੜਾ ਇੱਕ।
ਭੂਆ ਜੀ, ਇੱਧਰ ਨੂੰ ਦੇਖਿਓ।
ਮੈਂ ਵੀ ਤੇਰੇ ਨਾਲ ਖੜੀ ਹਾਂ।
ਵਾਰ ਵਾਰੀ ਪਾਓ ਸਾਰੇ।
ਖੜੀ ਹੋ। ਇਹ ਦੂਜੀ ਭਰਜਾਈ ਆ ਗਈ ਸਾਡੀ ਮਾਸੀ ਜੀ ਦੀ
ਆ ਲੈ ਫੜ ਮੈਨੂੰ।
ਆ ਭੈਣ ਜੀ ਆ ਗਿਆ ਛੋਟੇ।
ਵਰਗੇ ਚੌਂਕ ਚ ਰਸਤੇ
ਹਾਂ,
ਵਿਹਾਰ ਬਾਜ਼ਾਰ।
ਚਲ ਆ ਜਾ ਬਿੰਦਰ ਇੱਧਰ।
ਮਾੜਾ ਮਾੜਾ ਗਾਂਹ ਨੂੰ ਹੋ ਚਲੋ।
ਆ ਜਾ ਬਿੰਦਰ ਇੱਧਰ।
ਇੱਧਰਲੇ ਪਾਸੇ ਇੱਧਰ ਇੱਕ ਫੋਟੋ ਖਿੱਚੀ। ਇੱਕ ਮਿੰਟ Dad, stay right there.
ਇੱਥੇ ਬਸ।
ਭੂਆ ਜੀ ਲਾਗੇ ਆ ਜਾਓ। Mom, Mom, can you just look up? Look up. ਭੂਆ ਜੀ, look this way. ਭੂਆ ਜੀ।
ਬੁੱਲੇ ਸ਼ਾਹ ਦਾ ਪ੍ਰੇਮ ਪਿਆਲਾ ਬਿਨਾਂ ਕਸੂਰੋਂ ਪੀ ਨਹੀਂ
ਆ ਭਾਣਜਾ ਵੀ ਹਾਰ ਪਾਉਂਦਾ ਛੋਟਾ ਗਬਲਾ ਰਾਣੇ ਤੋਂ ਛੋਟਾ
ਹੋਠਾਂ ਤੇ ਆਉਂਦੀ ਅਜਬ ਤਰ੍ਹਾਂ ਦੀ ਪਿਆਸ ਕਿਉਂ ਹੈ?
ਆ ਭਾਣਜ ਨੂੰ ਆ ਗਈ।
ਕੈਮਰਾ ਫੜਾ ਲਾ।
ਹੁਣ ਕੈਮਰਾ ਦੇ ਦੇ ਹੁਣ।
ਵਾਰਿਸ ਦੇ ਜੰਡਿਆਲੇ ਬੈਠੇ ਮਸਤ ਔਲੀਆ ਹੀਰ ਸੁਣਾਉਂਦੇ, ਰਾਂਝਣ ਯਾਰ।
ਅਸੀਂ ਆਸ ਰੱਖਦੇ ਹਾਂ ਕਿ ਸਾਡੀ ਇਹ ਤੁਸੀਂ ਵੀਡੀਓ ਅਖੀਰ ਤੱਕ ਜ਼ਰੂਰ ਵੇਖੋਗੇ ਤੇ ਸਾਡੀ ਇਹ ਛੋਟੀ ਜੀ ਕੋਸ਼ਿਸ਼ ਕਿਸ ਤਰ੍ਹਾਂ ਦੀ ਰਹੀ, ਜ਼ਰੂਰ ਕਮੈਂਟਸ ਬਾਕਸ 'ਚ ਲਿਖਣਾ ਤੇ ਸੱਜਣ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ।
ਹੁਣ ਭਤੀਜਾ ਸਾਹਿਬ ਆ ਗਏ ਆ, ਭਤੀਜ ਨੂੰ।
Wait, wait, stay there, Jode.
ਆ ਜਾ ਭੈਣ ਜੀ ਤੁਸੀਂ।
ਦੀਪੀ ਕਿੱਥੇ ਆ?
ਫਕੀਰਾਂ ਨੂੰ ਏ ਫਿਰ ਮਿਲਣੇ ਦੀ ਆਸ ਕਿਉਂ ਹੈ?
ਇਹ ਵੀ ਭਾਣਜ ਨੂੰ ਸੀ ਤੇ ਆ ਸਾਡੀ ਨਨਾਣ ਜਨਾਬ ਸਾਹਿਬ ਦੀ ਭੈਣ ਆ, ਜਨਾਬ ਸਾਹਿਬ ਦੀ ਛੋਟੀ ਭੈਣ ਆ।
ਸਾਡੇ
ਹਾਂਜੀ, ਇਹ ਜਨਾਬ ਸਾਹਿਬ ਦੇ ਭਾਣਜਾ ਸਾਹਿਬ ਆ, ਜਨਾਬ ਕਹਿੰਦੇ ਹੁੰਦੇ ਨਾ।
ਹਾਂਜੀ, ਨਹੀਂ ਮੈਂ
ਲਿਆ ਲਿਆ।
ਦੀਪੀ, ਦੀਪੀ ਨੂੰ ਆ ਜਾਓ।
ਆਪਣੇ ਘਰ ਪਰਦੇਸੀਆਂ ਵਾਂਗੂ ਪਰਤਣ ਦਾ ਅਹਿਸਾਸ।
ਆ ਭਾਣਜੀ ਭਤੀਜੀ ਭਤੀਜੀ ਤੁਹਾਡੀ।
ਵੱਡੀ ਬੇਟੀ ਹਰਿੰਦਰ
ਬੇਟੀ ਹਰਿੰਦਰ ਸਿੰਘ ਦੀ ਵੱਡੀ ਬੇਟੀ।
ਮਨਜੀਤ, ਕੁਲਵੀਰ ਕੌਰ।
ਕੁਲਵੀਰ ਕੌਰ, ਮਨਜੀਤ ਨੂੰ ਵੀ, ਮਨਜੀਤ ਨੂੰ ਵੀ, ਕੁਲਵੀਰ ਕੌਰ ਦੀ ਵੱਡੀ ਬੇਟੀ, ਭਾਜੀ ਦੀ ਭਤੀਜੀ।
I took many. I took many. I just kept snapping. I got one with his um,
Manjeet Singh ਆ।
ਨਾਲ ਕੱਟ।
I took many. I just kept snapping. See, that one's so nice, yeah.
Oh, I like that one.
ਹੋ ਗਿਆ।
Why don't you stand right here? Here,
ਆ ਜਾਓ ਤੁਸੀਂ ਵੀ ਆ ਜਾਓ, ਆ ਜਾਓ, ਵਾਰ ਵਾਰੀ ਸਾਰੇ ਆ ਜਾਓ।
ਆਹੋ, ਫੇਰ ਕੱਢ ਕੇ ਫੇਰ ਪਾਈ ਚਲੋ।
ਆਹੋ, ਇਵੇਂ ਹੀ ਹੋਣੀ ਆ।
ਇਹ ਸਾਡੇ ਪ੍ਰਾਹੁਣਾ ਸਾਹਿਬ ਆ, ਜਨਾਬ ਸਾਹਿਬ ਦੇ ਭਾਣਜ ਜਵਾਈ ਆ, ਭਾਣਜੀ ਵੱਡੀ।
ਇੱਧਰ ਛੋਟੀ ਆ।
ਇੱਧਰ ਛੋਟੀ ਖੜੀ ਆ ਮਨੀ। ਇਹ ਪ੍ਰੀਤੀ ਆ, ਮਨੀ ਆ। ਪਾਕਿਸਤਾਨ ਪਾਕਿਸਤਾਨ ਜਿੰਨੇ ਨਿਆਣੇ ਹੋਏ ਕਿ ਨਹੀਂ ਇੱਥੇ ਅਜੇ ਇਕੱਠੇ?
ਨਹੀਂ ਨਹੀਂ, ਉਹਨੇ ਨਹੀਂ ਹੋਏ।
ਆ ਜਾਓ ਤੁਸੀਂ।
ਤਾਇਆ ਜੀ।
ਇਹ ਭਤੀਜਾ ਸਾਹਿਬ ਆ, ਸਾਡੇ ਮਾਸੀ ਜੀ ਦੇ ਪੋਤੇ ਦੋਨੇ।
ਜਾਂ ਮਗਰੋਂ ਡੋਰ ਬੰਦ ਕਰ ਦੋ, ਮਗਰੋਂ ਡੋਰ ਬੰਦ ਕਰ ਦੋ।
ਪਰਮਜੀਤ, ਪੰਮਾ ਤੇ ਕੁਲਦੀਪ ਦੋਨੇ।
ਆਹੋ, ਦੋਨਾਂ ਦੇ ਬਾਅਦ ਚ ਕੱਲਿਆਂ ਦੇ ਖਿੱਚਾਂਗੇ।
ਅਸੀਂ ਪਾਕਿਸਤਾਨੀ ਆ ਨਾ ਦੋਵੇਂ।
ਆਹੋ, ਨਹੀਂ ਫਿਰ ਪਾਕਿਸਤਾਨੀ ਭਾਈ ਭਾਈ ਪਾਕਿਸਤਾਨੀ ਹੈ।
ਪਾਕਿਸਤਾਨੀ ਹੈ।
ਉੱਥੇ ਰਹਿ ਗਏ ਸੀ ਪਾਕਿਸਤਾਨ। ਕਿੰਨੇ ਮਹੀਨੇ, ਛੇ ਮਹੀਨੇ?
ਤਾਈ ਜੀ, ਤਾਈ ਜੀ, ਆਣੇ ਨੂੰ ਦੇਖਿਓ।
ਬਹੁਤ ਸਾਲ ਹੋ ਗਏ ਆਪਾਂ ਨੂੰ, ਇਹ ਕਦੀ ਤਾਂ ਮੈਂ
ਆ ਕਿੰਨੇ ਨੂੰ ਫਿਰ ਆਪਾਂ
ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ।
ਤੁਹਾਡੇ ਵਿਆਹ ਦੇ ਉੱਤੇ ਹੀ ਛੋਟੇ ਛੋਟੇ ਪੱਚੀ ਸਾਲ ਹੀ ਹੋ ਗਏ ਹੋਣੇ।
ਹੋ ਗਿਆ।
ਨਾਲ ਪੇ ਖਿੱਚ।
ਖਿੱਚ ਲਈ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਦੇਖਿਓ ਦੇਖੋ।
ਇੱਧਰ ਨੂੰ ਜਾ ਨਹੀਂ ਜਾਣਾ ਕਰੀਏ।
ਜੁੱਤੀ ਮਾ ਲਾ ਦਿੰਦੀ।
ਕੋਈ ਨਹੀਂ, ਕੋਈ ਨਹੀਂ।
ਆ ਦੇਖੋ ਜੀ, ਗੁਰਦੁਆਰਾ ਸਾਹਿਬ।
ਚੱਲ ਬਈ ਜੋਸ਼ੀ, ਪਾਸੇ ਹੋ ਜਾ ਤੂੰ ਹੁਣ।
ਇਹ ਵੀ ਪਾਕਿਸਤਾਨ ਤੋਂ ਆਏ ਜੀ।
ਇਹਦਾ ਪਤਾ ਵੀ ਕੋਈ
ਉੱਨੀ ਸੌ ਸੰਤਾਲੀ ਦੇ ਵਿਛੜੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਿਲਕੁਲ।
ਜਿਹੜਾ ਨਹੀਂ, ਜਿਹੜੇ ਰੇਡੀਏਂਟ ਹੀਟ ਦੇ ਪਾਈਪ ਵਿੱਚ ਫਲੋਰ ਦੇ ਜਾਂ ਤਾਂ ਕਿਤੇ ਡਿਟੈਕਟ ਕਰਕੇ ਵੀ ਕਿੱਥੇ ਆ ਨਾ ਉਹਨਾਂ ਦੇ ਜਿੱਥੇ ਤੱਕ, ਕਿਉਂ ਟ੍ਰੇਨ ਦੀ ਪਾਈਪ ਤੱਕ ਕਨੈਕਟ ਕਰਨਾ ਪੈਣਾ।
ਹਾਂਜੀ।
ਛੋਟੀ ਭੈਣ ਦੇ ਘਰ ਬੈਠੇ ਆ ਆਪਾਂ। ਹਾਂਜੀ ਹਾਂਜੀ।
ਨਹੀਂ ਨਹੀਂ।
ਇਹਨੂੰ ਇਹਨੂੰ ਭੈਣ ਨੂੰ, ਛੋਟੀ ਨੂੰ।
ਨਹੀਂ ਭਾਜੀ, ਕੋਈ ਨਹੀਂ, ਪਿਆਰ ਹੀ ਪਿਆਰ।
ਨਹੀਂ ਨਹੀਂ ਪਿਆਰ ਆ ਭੈਣ ਭਰਾ ਦਾ, ਹੋਰ ਉੱਥੇ ਕਿਹੜਾ।
ਭਾਜੀ ਆਪਣੀ ਛੋਟੀ ਭੈਣ ਦੇ ਘਰ ਆਏ ਆ ਤੇ
ਮੈਂ ਵੀ ਫੋਟੋ ਖਿਚਾ ਲਵਾਂ ਬਈ।
ਭੈਣ ਭਣੋਈਆ ਦੋਨੇ ਬੈਠੇ ਆ।
ਆ ਵੀ ਪੋਤਾ ਇੱਧਰਲੇ ਪਾਸੇ।
ਇਹਨਾਂ ਨੇ ਬਹੁਤ ਕੰਮ ਪਾਇਆ ਜੀ।
ਇਹਨਾਂ ਨੂੰ ਨਾ ਦਾਜ ਦੂਜ ਘਟਾਉਣੇ ਚਾਹੀਦੇ ਆ।
ਮੈਂ ਤਾਂ ਕਿਹਾ ਵੀ ਕੀ ਕੀ ਆ ਇਹ, ਜਿਹੜਾ ਇਹਨਾਂ ਦਾ ਵੱਡਾ ਪੋਤਾ ਹੈ ਨਾ, ਤੇ ਉਹਦਾ ਵਿਆਹ ਹੋਏ ਨੂੰ ਵੀ ਕਾਫੀ ਚਿਰ ਹੋ ਗਿਆ ਤੇ ਬਹੁਤ ਦਾਜ ਆਇਆ। ਤੇ ਹੁਣ ਕਹਿੰਦਾ ਮੈਂ ਅੰਮੀ ਨੂੰ ਕਹਿਣਾ ਮੈਨੂੰ ਸੋਫੇ ਲੈ ਕੇ ਦੇ। ਮੈਂ ਕਿਹਾ ਤੇਰੀਆਂ ਟੁੱਟੀਆਂ, ਤੁਸੀਂ ਕੰਮ ਕਰਦੇ ਆ। ਤੇ ਅੰਮੀ ਵਿਚਾਰੀ ਕੱਲੀ, ਅੰਮੀ ਕਿਉਂ ਲੈ ਕੇ ਦੇਵੇ? ਤੇ ਹੱਸ ਕੇ ਸਾਰ ਦਿੰਦਾ, ਇਹ ਤਾਂ ਗੁੱਸਾ ਨਹੀਂ ਕਰਦੇ।
ਆਹ ਵਾਲਾ ਸੀਗਾ ਜਿਹੜਾ ਇਹ ਕਹਿੰਦਾ ਸੀਗਾ ਲਿਆ ਕੇ।